ਬੀਤੀ ਰਾਤ ਨੈਸ਼ਨਲ ਹਾਈਵੇ ਐਂਟਰਨੈਸ਼ਨਲ ਢਾਬੇ ਦੇ ਕੋਲ ਕੰਟੇਨਰ ਡਰਾਈਵਰ ਦੀ ਅੱਖ ਲੱਗਣ ਕਾਰਨ ਕੰਟੇਨਰ ਜੋ ਜਿੱਥੇ ਪ- ਪਲਾਸਟਿਕ ਦੀ ਸਕ੍ਰੈਪ ਲੱਦੀ ਹੋਈ ਸੀ, ਪਲਟ ਗਿਆ। ਮੌਕੇ ਤੇ ਐਸ ਐਸ ਐਫ ਫਿਲੌਰ ਟੀਮ ਦੇ ਇੰਚਾਰਜ ਜਸਵਿੰਦਰ ਸਿੰਘ ਆਪਣੀ ਟੀਮ ਨੂੰ ਲੈ ਕੇ ਮੌਕੇ ਤੇ ਪਹੁੰਚੇ। ਉਹਨਾਂ ਨੇ ਇਸ ਮੌਕੇ ਦੱਸਿਆ ਕਿ ਜਾਨੀ ਮਾਲੀ ਨੁਕਸਾਨ ਤੋਂ ਬਚਾਇਆ। ਕੈਮਰਾ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਅਸੀਂ ਐਸਐਸਐਫ ਤੋਂ, ਜਿਹੜੀ ਫਿਲੌਰ ਟੀਮ ਹੈ ਸਾਡੀ, ਐਸਐਸਐਫ ਸੜਕ ਸੁਰੱਖਿਆ ਫੋਰਸ ਦੀ ਗੱਡੀ ਤੋਂ ਆ, ਫਿਲੌਰ ਵਾਲੀ ਗੱਡੀ ਤੋਂ। ਇਹ ਜਿਹੜਾ ਕੰਟੇਨਰ ਆ, ਇਹ ਪਲਾਸਟਿਕ ਦੀ ਸਕ੍ਰੈਪ ਦਾ ਸੀਗਾ, ਜੋ ਕਿ ਡਰਾਈਵਰ ਨੂੰ ਨੀਂਦ ਆਉਣ ਕਾਰਨ ਜਿਹੜੀ ਸਾਈਡ ਤੇ ਹਾਈਵੇ ਦੇ ਨਾਲ ਖਾਲੀ ਆ, ਉਹਦੇ ਵਿੱਚ ਪਲਟਿਆ, ਜੋ ਕਿ ਜਿਹੜਾ ਰੋਡ ਆ ਉਹ ਨਿਰਵਿਘਨ ਚੱਲ ਰਿਹਾ ਅਤੇ ਡਰਾਈਵਰ ਨੂੰ ਕੋਈ ਸੱਟ ਚੋਟ ਨਹੀਂ ਆਈ। ਸਭ ਤੋਂ ਸਭ ਠੀਕ ਠਾਕ ਹੈ ਜੀ।
ਤੇ ਕਿੰਨੇ ਕੁ ਵਜੇ ਪਲਟਿਆ ਜੀ?
ਇਹ ਕੋਈ ਕਰੀਬ ਇੱਕ ਵਜੇ ਦੀ ਗੱਲ ਆ। ਡਰਾਈਵਰ ਨੂੰ ਨੀਂਦ ਆਉਣ ਕਾਰਨ ਇਹ ਕੰਟੇਨਰ ਪਲਟਿਆ।